ਨਹੀਂ। ਆ ਬਾਬਾ ਜੀ ਨੇ ਬੁਲਾਇਆ ਸੀ ਮੈਨੂੰ ਇੰਗਲੈਂਡ, ਉੱਥੇ ਮੈਨੂੰ ਘਰ ਲੈ ਕੇ ਰੋਟੀ ਖਿਲਾਉਣ। ਉੱਥੇ ਪ੍ਰਸ਼ਾਦਾ ਛਕਣੇ ਲੱਗੇ, ਉਹਨਾਂ ਦੇ ਮੁੰਡੇ ਕਹਿੰਦੇ ਨੇ, ਬਾਬਾ ਜੀ ਸਾਡੇ ਬਾਪੂ ਨੂੰ ਸਮਝਾਓ। ਮੈਂ ਤਾਂ ਸਮਝਾਈਦਾ ਤਾਂ ਨਿਆਣਿਆਂ ਨੂੰ ਨਹੀਂ। ਕਹਿੰਦੇ ਮਾਂ ਕੀ ਗੱਲ ਹੋ ਗਈ? ਖੁੱਲਾ ਦਾੜਾ ਜੀ ਉਹਦਾ, ਸੱਤਰ ਸਾਲ ਦੀ ਉਮਰ, ਚਿੱਟੀ ਦਾੜੀ। ਕਹਿੰਦੇ ਰੱਜ ਕੇ ਸ਼ਰਾਬ ਪੀਂਦਾ ਰੋਜ਼ ਪੱਬ 'ਚ, ਫਿਰ ਡਿੱਗਦਾ ਸੜਕ ਤੇ, ਲੋਕ ਕਹਿੰਦੇ ਫਲਾਣਿਆਂ ਦਾ ਬਾਪ ਪਿਆ, ਚੱਕ ਕੇ। ਮੈਂ ਕਿ ਬੇਨਤੀ ਕਰ ਦਿੰਨੇ ਬਜ਼ੁਰਗ। ਮੈਂ ਉਹਨੂੰ ਕਿਹਾ, ਬਜ਼ੁਰਗਾ ਤੂੰ ਤਾਂ ਨਿਆਣਿਆਂ ਨੂੰ ਹਟਾਉਣਾ ਸਗੋਂ ਇਸ ਕੰਮ ਤੋਂ, ਕਿਹੋ ਜਿਹਾ ਖੁੱਲਾ ਦਾੜਾ, ਗੁਰਸਿੱਖ ਤੇਰੇ ਦਰਸ਼ਨ ਹੁੰਦੇ। ਮੈਂ ਕਿਹਾ ਨਾ ਪੀ, ਛੱਡ ਦੇ। ਮੈਨੂੰ ਕਹਿੰਦਾ ਬਾਬਾ ਜੀ ਅੱਜੇ ਛੱਡ ਦਿੰਦਾ, ਮੇਰੇ ਇੱਕ ਗੱਲ ਦਾ ਜਵਾਬ ਦੇ ਦਿਓ। ਮੈਂ ਸੱਚੇ ਪਾਤਸ਼ਾਹ ਦੀ ਹਜ਼ੂਰੀ 'ਚ ਥੋੜਾ ਜਿਹਾ ਸਮਝ ਲਓ ਮਾਣ ਚ ਆ ਗਿਆ। ਮੈਂ ਕਿਹਾ ਕੋਈ ਬਾਣੀ ਦਾ ਪੁੱਛ ਲੂ, ਦਸਮ ਗ੍ਰੰਥ ਦਾ, ਭਾਈ ਗੁਰਦਾਸ ਜੀ ਦਾ, ਵੇਦਾਂਤ ਦਾ ਪੁੱਛ ਲੂ। ਮੈਨੂੰ ਨਹੀਂ ਸੀ ਪਤਾ ਇਹ ਬਾਬੇ ਨੇ ਜਿਹੜਾ ਗ੍ਰੰਥ ਪੜ੍ਹਿਆ ਤੈਂ ਦੇਖੇ ਹੀ ਨਹੀਂ। ਮੈਨੂੰ ਕੀ ਪਤਾ ਸੀ ਵੀ ਇਹਦੀ ਸਟੱਡੀ ਕਿੱਥੇ ਤੱਕ ਹੈ। ਮੈਂ ਕਹਿ ਬੈਠਿਆ ਪੁੱਛ ਲਓ, ਦੇਖੋ ਸਵਾਲ ਕੀ ਪੁੱਛਿਆ। ਲਾਣਾ ਬਾਣਾ ਖਾਸਾ ਇਕੱਠੇ ਹੋਏ ਵੇ, ਜਿੱਥੇ ਜਾਈਦਾ ਹੋਏ ਜਾਂਦੇ। ਕਹਿੰਦਾ ਬਾਬਾ ਜੀ ਅੱਜ ਤੇ ਨਹੀਂ ਪੀਂਦਾ, ਮੈਨੂੰ ਦੱਸੋ ਇਹ ਪੀਣ ਨੂੰ ਬਣੀ ਹੈ ਕਿ ਨਹਾਉਣ ਨੂੰ ਬਣੀ? ਇਸ ਜਵਾਬ ਕੀ ਦਈਏ, ਗੱਲ ਸੱਚੀ ਹੈ ਉਹਦੀ। ਕਹਿੰਦਾ ਕੱਪੜੇ ਧੋਏ ਕਰਾਂ ਇਹਦੇ ਨਾਲ, ਬਣੀ ਉਹ ਪੀਣ ਨੂੰ। ਮੈਂ ਕੀ ਜਵਾਬ ਦਵਾਂ ਹੁਣ? ਮੈਂ ਕਿਤੇ ਕਹਿ ਸਕਦਾ ਵੀ ਪੀਣ ਨੂੰ ਨਹੀਂ ਬਣੀ? ਨੋ ਡਰਿੰਕ। ਨਾਲੇ ਤਾਂ ਇੰਨੀ ਪੈਟ ਹੈ ਨਾ, ਇੱਥੇ ਤਾਂ ਸੰਗਤ ਹੈ ਮਹਾਂਪੁਰਸ਼ਾਂ ਦੀ। ਤੁਸੀਂ ਗਰੋਸਰੀ ਲੈਣ ਜਾਂਦੇ ਹੋ ਨਾ, ਤੁਹਾਡੀ ਘਰ ਵਾਲੀ ਕੋਈ ਤੇਲ ਦੀ ਬੋਤਲ ਲਿਆਇਓ, ਜੂਸ ਦੀ ਬੋਤਲ ਲਿਆਇਓ, ਕਹਿੰਦੇ ਨਾ, ਇਹਨੂੰ ਕਹਿਣਾ ਹੀ ਨਹੀਂ ਪੈਂਦਾ, ਬਸ ਬੋਤਲ ਲਿਆਇਓ। ਅੱਜ ਇੰਨਾ ਫੇਮਸ ਨਾਂ ਹੋ ਗਿਆ, ਨਾਂ ਲੈਣਾ ਹੀ ਨਹੀਂ ਪੈਂਦਾ, ਬੋਤਲ ਲੈ ਆਈ। ਵੇਖੇ ਠੇਕੇ ਤੁਸੀਂ ਪੰਜਾਬ 'ਚ ਕਿਸੇ ਗੁਰਦੁਆਰੇ ਦਾ, ਕਿਸੇ ਸਕੂਲ ਦਾ ਇੰਨੇ ਮੋਟੇ ਅੱਖਰਾਂ 'ਚ ਬੋਰਡ ਨਹੀਂ ਲਿਖਿਆ ਹੁੰਦਾ ਜਿੰਨਾ ਲਿਖਿਆ ਹੁੰਦਾ ਸ਼ਰਾਬ ਦਾ ਠੇਕਾ, ਲਾਲ ਸਿਆਹੀ ਨਾਲ। ਉਹ ਮੋਟੇ ਅੱਖਰਾਂ 'ਚ ਤਾਂ ਲਿਖਦੇ, ਕੋਈ ਥੋੜੀ ਨਿਗਾਹ ਵਾਲਾ ਵੀ ਦਰਸ਼ਨਾਂ ਤੋਂ ਬਿਨਾਂ ਲੰਘ ਨਾ ਜਾਵੇ। ਇਹ ਬੜੀ ਜ਼ਰੂਰੀ ਚੀਜ਼ ਹੈ। ਤੇ ਗੁਰਸਿੱਖ ਪਿਆਰਿਓ, ਦੇਖੋ ਆਓ ਆਪਣੇ ਬਚਨਾਂ ਤੇ ਬਚਵੇ ਤਾਂ ਮਹਾਂਪੁਰਸ਼ਾਂ ਦੀ ਸੰਗਤ ਇਹਨਾਂ ਚੀਜ਼ਾਂ ਤੋਂ ਬਚਾਉਂਦੀ ਹੈ ਗੁਰਸਿੱਖ ਪਿਆਰਿਓ।